ਸੇਂਟ ਵਾਰੀਅਰ ਸਕੂਲ ਦੇ ਵਿੱਚ ਵਿਹੜੇ ਆ ਸੱਦੇ ਹੋਏ ਪਤਵੰਤੇ ਸਹਿਬਾਨ ਪਹੁੰਚੇ। ਸ੍ਰੀ ਬਾਲ ਮੁਕੰਦ ਤੇ ਮਿਸਿਜ ਕੰਚਨ ਸ਼ਰਮਾ ਸਾਡੇ ਕੋਲ ਨੇ, ਮੁੱਖ ਮਹਿਮਾਨ ਪਹੁੰਚੇ। ਜਗਤ ਪੰਜਾਬੀ ਸਭਾ ਕੈਨੇਡਾ ਤੋਂ ਵੀ ਆ ਚੇਅਰਮੈਨ ਤੇ ਆਪ ਪ੍ਰਧਾਨ ਪਹੁੰਚੇ। ਅੱਜ ਜਿਨ੍ਹਾਂ ਨੂੰ ਮਾਣ ਸਨਮਾਨ ਮਿਲਣਾ, ਉਹ ਸਭ ਲੈਣ ਲਈ ਮਾਣ ਸਨਮਾਨ ਪਹੁੰਚੇ। ਜਿਹੜੀ ਗੱਲ ਮੈਂ ਤੁਸਾਂ ਨਾਲ ਕਰ ਰਿਹਾ ਹਾਂ, ਗੱਲ ਸੁਣਿਓ ਇਹ ਬੜੇ ਧਿਆਨ ਦੇ ਨਾਲ। ਜਗਤ ਪੰਜਾਬੀ ਸਭਾ ਦੇ ਸਭ ਸੇਵਕ ਸੇਵਾ ਕਰ ਰਹੇ ਨੇ ਜੀ ਜਾਨ ਦੇ ਨਾਲ। ਮਾਂ ਬੋਲੀ ਪੰਜਾਬੀ ਦੇ ਪੁੱਤ ਧੀਆਂ ਆ ਜੁੜੇ ਹੋਏ ਨੇ ਵਿਰਸੇ ਮਹਾਨ ਦੇ ਨਾਲ। ਇਹਨਾਂ ਉੱਤੇ ਪੰਜਾਬੀ ਨੇ ਮਾਣ ਕਰਦੇ ਵੀ ਕਹਿ ਰਿਹਾ ਬੜੇ ਮਹਿਮਾਨ ਦੇ ਨਾਲ। ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਆਪਣੀ ਕਿਸਮਤ ਦੇ ਵਰਕੇ ਫੋਲਦੇ ਨੇ, ਕਰਦੇ ਨੌਕਰੀ ਜਾਂ ਪੜ੍ਹਾਈ ਭਾਵੇਂ, ਜਾਂ ਫਿਰ ਕਿਤੇ ਜਾ ਕੇ ਬਿਜ਼ਨਸ ਖੋਲਦੇ ਨੇ। ਇੰਗਲਿਸ਼, ਹਿੰਦੀ ਜਾਂ ਬੋਲਦੇ ਹੋਰ ਭਾਸ਼ਾ, ਆ ਬੋਲ ਬੋਲ ਅੰਦਰ ਰਸ ਘੋਲਦੇ ਨੇ। ਪਰ ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਤੇ ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ ਲਾ ਲੇ, ਇਹ ਨਹੀਂ ਕਿਸੇ ਦੇ ਰੋਕਿਆਂ ਰੁਕ ਸਕਣੀ। ਰਹੂ ਪੰਜਾਂ ਦਰਿਆਵਾਂ ਦੇ ਵਾਂਗ ਵਗਦੀ, ਕਿਸੇ ਸੋਕੇ ਤੋਂ ਨਹੀਂ ਇਹ ਸੁੱਕ ਸਕਣੀ। ਮਹਾਰਾਣੀ ਇਹ ਰਹੂਗੀ ਮਹਾਰਾਣੀ, ਕਿਸੇ ਰਾਣੀ ਦੇ ਅੱਗੇ ਨਹੀਂ ਝੁਕ ਸਕਣੀ। ਉਹ ਕਰਦੇ ਰਹੇ ਜੇ ਆਪਾਂ ਸਤਿਕਾਰ ਏਦਾਂ, ਨਾ ਇਹ ਮਰ ਸਕਣੀ ਨਾ ਇਹ ਮੁੱਕ ਸਕਣੀ। ਕਰਦੇ ਰਹੇ ਜੇ ਆਪਾਂ ਸਤਿਕਾਰ ਏਦਾਂ, ਨਾ ਇਹ ਮਰ ਸਕਣੀ ਨਾ ਇਹ ਮੁੱਕ ਸਕਣੀ। Last but not the least, ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਂ ਬੋਲੀ ਦਾ ਪੂਰਨ ਸਤਿਕਾਰ ਰੱਖੀਏ। ਇਹਦੇ ਅੱਖਰਾਂ ਦੇ ਸੁੱਚੇ ਮੋਤੀਆਂ ਨੂੰ ਆ ਗਲੇ ਵਾਲਾ ਬਣਾ ਕੇ ਹਾਰ ਰੱਖੀਏ। ਮਿਲੇ ਮਾਣ ਪੰਜਾਬੀ ਨੂੰ ਜੱਗ ਅੰਦਰ, ਇਸ ਗੱਲ ਨੂੰ ਦਿਲ ਵਿੱਚ ਧਾਰ ਰੱਖੀਏ। ਪਿੰਡਾਂ, ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਪਿੰਡਾਂ, ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।